ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਸੁਖਬੀਰ ਬਾਦਲ ਦੇ ਕਹਿਣ ਦੇ ਉੱਤੇ ਵਾਪਸ ਮਤਲਬ ਆਪਣਾ ਅਸਤੀਫਾ ਲੈ ਲਿਆ ਹੈ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਪੁਰੀ ਸਾਹਿਬ, ਮੈਂ ਸਭ ਤੋਂ ਪਹਿਲਾਂ ਤਾਂ ਸਮੂਹ ਸੰਗਤ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬਾਰੇ ਮੇਰੇ ਵਿਚਾਰ ਇਹੀ ਹਨ ਕਿ ਜੋ ਅਕਾਲ ਤਖਤ ਸਾਹਿਬ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਐਸਜੀਪੀਸੀ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀ, ਉਹਨੂੰ ਸੱਤ ਮੈਂਬਰੀ ਕਮੇਟੀ ਦਾ ਮੁਖੀ ਵੀ ਬਣਾਇਆ ਸੀ ਅਤੇ ਉਹਨੂੰ ਪੰਥਕ ਏਕਤਾ ਕਰਾਉਣ ਵਾਸਤੇ ਵੀ ਉਹਦੀ ਡਿਊਟੀ ਲਾਈ ਸੀ। ਪਰ ਉਸ ਨੇ ਆਪਣੀ ਜਿਹੜੀ ਇਹ ਸ਼ਖਸੀਅਤ ਉਭਾਰਨੀ ਤਾਂ ਕੀ ਸੀ, ਆਪਣੀ ਮਿੱਟੀ 'ਚ ਮਿਲਾ ਲਈ ਉਹਨੇ ਸ਼ਖਸੀਅਤ, ਕਿਉਂਕਿ ਸੁਖਬੀਰ ਬਾਦਲ ਦਾ ਜਿੰਨਾ ਗੁਨਾਹ ਹੈ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕਰਨ ਦਾ, ਓਨਾ ਹੀ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਬਣ ਗਿਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ, ਸ੍ਰੀ ਅਨੰਦਪੁਰ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ, ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਹਟਾਉਣਾ, ਇਹ ਜਿੱਥੇ ਬਾਦਲ ਅਤੇ ਐਗਜ਼ੈਕਟਿਵ ਕਮੇਟੀ ਜ਼ਿੰਮੇਵਾਰ ਹੈ, ਉੱਥੇ ਨਾਲ ਇਹ ਧਾਮੀ ਵੀ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਨੇ ਮਿਲੀ ਭੁਗਤ ਨਾਲ ਹੀ, ਬਾਦਲ ਦੀ ਮਿਲੀ ਭੁਗਤ ਨਾਲ ਹੀ ਇਸ ਨੇ ਇਸ ਤੋਂ ਸਿੱਧ ਹੋ ਗਿਆ ਹੈ ਕਿ ਇਹਨੇ ਅਸਤੀਫਾ ਦਿੱਤਾ ਸੀ। ਜੇ ਇਸ ਨੇ ਅਸਤੀਫਾ ਵਾਪਸ ਲੈਣਾ ਸੀ ਤਾਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੇ ਕਹਿਣ ਤੇ ਜਦੋਂ ਉਹਦੇ ਘਰ ਗਏ ਸਨ ਵੀ ਤੂੰ ਅਸਤੀਫਾ ਨਾ ਦਿਓ, ਅਸਤੀਫਾ ਵਾਪਸ ਲੈ ਲਓ, ਉਦੋਂ ਕਿਉਂ ਨਹੀਂ ਮੰਨਿਆ? ਜੇ ਅਕਾਲ ਤਖਤ ਸਾਹਿਬ ਦੀ ਪਵਿੱਤਰਤਾ ਨੂੰ ਜਾਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਇਹਨੇ ਬਹਾਲ ਰੱਖਣਾ ਹੁੰਦਾ ਤਾਂ ਉਦੋਂ ਉਹਨਾਂ ਦੇ ਕਹਿਣ ਤੇ ਹੀ ਇਹਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ ਵੀ ਐਡੀ ਵੱਡੀ ਸ਼ਖਸੀਅਤ, ਸਿੱਖ ਪੰਥ ਦੀ ਮਹਾਨ ਸ਼ਖਸੀਅਤ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਉਹਦੇ ਘਰ ਆਇਆ ਚੱਲ ਕੇ, ਉਦੋਂ ਤਾਂ ਇਹ ਮੰਨਿਆ ਨਹੀਂ। ਹੁਣ ਜਦੋਂ ਅਕਾਲ ਤਖਤ ਸਾਹਿਬ ਦੀ ਉਲੰਘਣਾ ਕਰਨ ਵਾਲੇ, ਸਿੱਖ ਪੰਥ ਨੂੰ ਪੈਰਾਂ ਵਿੱਚ ਰੋਲਣ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨੇ ਉਹ ਜਦੋਂ ਉਹਦੇ ਘਰ ਗਿਆ ਤਾਂ ਉਹਦਾ ਇਹਨੇ ਨਾਲ ਦੀ ਨਾਲ ਹੀ ਅਸਤੀਫਾ ਵਾਪਸ ਲੈ ਲਿਆ। ਕਹਿੰਦਾ ਵੀ ਅਸੀਂ ਚਾਰ ਦਿਨਾਂ ਬਾਅਦ ਮੈਂ ਕਹਿੰਦਾ ਹੁਣ ਆਪਣਾ ਚਾਰਜ ਸੰਭਾਲਾਂਗਾ। ਇਸ ਲਈ ਇਸ ਤੋਂ ਸਿੱਧ ਹੋ ਗਿਆ ਹੈ ਕਿ ਸੁਖਬੀਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ, ਇਹਨਾਂ ਦੋਨਾਂ ਦੀ ਮਿਲੀ ਭੁਗਤ ਨਾਲ ਹੀ ਇਹ ਜੋ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਦੀ ਉਲੰਘਣਾ ਹੋਈ ਹੈ, ਉਹ ਦੋਨੇ ਹੀ ਇੱਕ ਕਟਹਿਰੇ ਵਿੱਚ ਖੜੇ ਹੋ ਗਏ ਨਾ। ਮੈਂ ਇਸ ਬਾਰੇ ਇਹੀ ਕਹਿਣਾ ਚਾਹੁੰਦਾ ਵੀ ਸਿੱਖ ਪੰਥ ਹੈ ਜਿਹੜਾ, ਉਸ ਨੂੰ ਇਹ ਪਤਾ ਲੱਗ ਗਿਆ ਹੈ ਤੇ ਇਹ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਆਪਣੀ ਜੋ ਮਾੜੀ ਮਾਨਸਿਕਤਾ ਦੀ ਜਿਹੜੀ ਇਹ ਕਾਬਲੀਅਤ ਹੈ, ਇਹਨੂੰ ਜੱਗ ਜ਼ਾਹਰ ਕਰ ਦਿੱਤਾ ਹੈ। ਇਸ ਲਈ ਮੈਂ ਤਾਂ ਇਸ ਬਾਰੇ ਹੋਰ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਇਹੀ ਹੈ ਵੀ ਮੈਨੂੰ ਸਿੱਖ ਹੋਣ ਦੇ ਨਾਤੇ, ਭਾਵੇਂ ਮੈਂ ਕਾਂਗਰਸ ਪਾਰਟੀ 'ਚ ਹਾਂ, ਪਰ ਮੈਨੂੰ ਸਿੱਖ ਹੋਣ ਦੇ ਨਾਤੇ ਬਹੁਤ ਵੱਡੀ ਠੇਸ ਪਹੁੰਚੀ ਹੈ ਕਿ ਇਹਨਾਂ ਦੋਨਾਂ ਲੀਡਰਾਂ ਨੇ ਸਿੱਖ ਕੌਮ ਦਾ ਬਹੁਤ ਵੱਡਾ ਘਾਣ ਕੀਤਾ ਹੈ। ਇਹਨਾਂ ਦੇ ਬਜ਼ੁਰਗ ਆਪਣਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਆਪ ਚਲੇ ਗਏ ਨੇ, ਸਾਰਿਆਂ ਨੇ ਜਾਣਾ, ਕਿਸੇ ਨੇ ਇੱਥੇ ਰਹਿ ਨਹੀਂ ਜਾਣਾ। ਇਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਘਾਣ ਉਹਨਾਂ ਵੀ ਕੀਤਾ ਸੀ ਤੇ ਉਹ ਉਹ ਜਾਂਦੇ ਜਾਂਦੇ ਸਿੱਖ ਕੌਮ ਨੂੰ ਲੀਡਰਲੈਸ ਕਰਕੇ ਗਏ ਹਨ, ਸਿੱਖ ਕੌਮ ਦੇ ਬੇੜੀਆਂ ਵਿੱਚ ਵੱਟੇ ਪਾ ਕੇ ਗਏ ਹਨ। ਉਹ ਜੋ ਕਿ ਸਾਰੇ ਲੰਮੇ ਸਮੇਂ ਤੱਕ ਸਿੱਖ ਯਾਦ ਰੱਖਣਗੇ ਕਿ ਬਾਦਲ ਪਰਿਵਾਰ ਨੇ ਸਿੱਖ ਕੌਮ ਦਾ, ਸ੍ਰੀ ਅਕਾਲ ਤਖਤ ਸਾਹਿਬ ਦਾ ਅਤੇ ਹੋਰ ਮਰਿਆਦਾਵਾਂ ਦਾ ਬਹੁਤ ਵੱਡਾ ਘਾਣ ਕੀਤਾ ਹੈ। ਇਹ ਹਮੇਸ਼ਾ ਯਾਦ ਰੱਖਣਗੇ।